ਹਰਰਾਏਪੁਰ, ਗੁਰਦਿੱਤਾ ਸਿੰਘ ਸਰਪੰਚ ਅਮਰਗੜ੍ਹ, ਹਰਜਿੰਦਰ ਸਿੰਘ ਲਾਲੀ ਸੇਮਾ ਕਲਾਂ, ਗੁਰਪ੍ਰੀਤ ਸਿੰਘ ਗਿੱਲਪਤੀ ਜ਼ਿਲ੍ਹਾ ਪ੍ਰਧਾਨ ਦਿਹਾਤੀ ਕਿਸਾਨ ਸੰਘ। ਬਹੁਤ ਬਹੁਤ ਧੰਨਵਾਦ ਸੁਖਦੇਵ ਸਿੰਘ ਸੁੱਖਾ ਜੀ। ਹੈਲੋ। ਸੁਖਦੇਵ ਸਿੰਘ ਜੀ ਚੇਅਰਮੈਨ ਮਹਿਮਾ ਜ਼ਿਲ੍ਹਾ ਪ੍ਰੀਸ਼ਦ।
ਜੋ ਗੱਲ ਅਸੀਂ ਲੋਕਾਂ ਦੇ ਵਿੱਚ ਲੈ ਜਾਵਾਂਗੇ, ਜੋ ਅਸੀਂ ਇੱਕ ਤਸੱਲੀ ਦੇ ਨਾਲ, ਕੌਨਫੀਡੈਂਸ ਦੇ ਨਾਲ ਇੱਕ ਗੱਲ ਰੱਖਾਂਗੇ ਤਾਂ ਜ਼ਰੂਰ। ਬੇਸ਼ੱਕ ਦੀ ਬਹੁਤ ਵੱਡੇ ਦੋਸ਼ ਲੱਗਦੇ ਸੀ ਕਿ ਬਹੁਤ ਸਮੇਂ ਤੋਂ ਹਿੰਦੁਸਤਾਨ ਦੇ ਉੱਤੇ ਕਾਂਗਰਸ ਦਾ ਰਾਜ ਹੈ, ਇਹਨਾਂ ਨੇ ਆਹ ਨੁਕਸਾਨ ਕਰਤਾ, ਇਹਨਾਂ ਨੇ ਉਹ ਕਰਤਾ। ਮੰਨਿਆ ਕਿ ਕੁਝ ਕਿਤੇ ਗੱਲਾਂ ਦੇ ਵਿੱਚ ਜੇ 60-70 ਸਾਲ ਸਰਕਾਰ ਚਲਾਈ ਹੈ ਕਾਂਗਰਸ ਨੇ ਸਾਰੇ ਹਿੰਦੁਸਤਾਨ ਦੀ, ਤਾਂ ਕਿਤੇ ਕਮੀਆਂ ਪੇਸ਼ੀਆਂ ਵੀ ਰਹਿ ਸਕਦੀਆਂ। ਸਾਥੋਂ ਕੰਮ ਕਰਦਿਆਂ ਤੋਂ ਆਪਦੇ ਘਰਾਂ ਦੇ ਵਿੱਚ, ਆਪਦੇ ਕਾਰੋਬਾਰ ਦੇ ਵਿੱਚ ਗਲਤੀਆਂ ਹੋਣੀਆਂ ਸੁਭਾਵਿਕ ਹੈ, ਪਰ ਜਿਹੜੀਆਂ ਪਿਛਲੇ 10 ਸਾਲ ਤੋਂ ਜਿਸ ਤਰ੍ਹਾਂ ਬੀਜੇਪੀ ਨੇ ਲੋਕਾਂ ਨੂੰ ਧਰਮ ਦੇ ਨਾਂ ਦੇ ਉੱਤੇ ਪ੍ਰਭਾਵਿਤ ਕਰਕੇ ਵੋਟਾਂ ਲੈ ਕੇ ਰਾਜ ਕੀਤਾ ਹੈ, ਉਹਦਾ ਸਿੱਟਾ ਅੱਜ ਹਰ ਸਿਆਣੇ ਵੋਟਰ ਨੂੰ, ਹਰ ਹਿੰਦੁਸਤਾਨ ਨਾਲ ਪਿਆਰ ਕਰਨ ਵਾਲੇ ਨੂੰ, ਜਿਸ ਤਰ੍ਹਾਂ ਦੇ ਹਾਲਾਤ ਬਣਾਤੇ ਹਿੰਦੁਸਤਾਨ ਦੇ ਵਿੱਚ, ਇੱਕ ਇੰਨਾ ਬਹੁ ਧਰਮੀ ਦੇਸ਼, ਬਹੁ ਜਾਤੀ ਦੇਸ਼, ਬਹੁ ਰੰਗਾ ਦੇਸ਼, ਜਿਹਦੇ 'ਚ ਪਤਾ ਨਹੀਂ ਤਾਮਿਲਨਾਡੂ ਤੋਂ ਲੈ ਕੇ, ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਕਿੰਨੀਆਂ ਜਾਤੀਆਂ ਦੇ ਲੋਕ ਰਹਿੰਦੇ ਨੇ। ਸਾਡਾ ਦੇਸ਼ ਕਿਸੇ ਇੱਕ ਧਰਮ ਨਾਲ ਸੰਬੰਧਿਤ ਨਹੀਂ ਹੈ, ਸਾਡਾ ਦੇਸ਼ ਕਿਸੇ ਇੱਕ ਜਾਤ ਨਾਲ ਸੰਬੰਧਿਤ ਨਹੀਂ ਹੈ, ਸਾਡਾ ਦੇਸ਼ ਕਿਸੇ ਇੱਕ ਬੋਲੀ ਨਾਲ ਸੰਬੰਧਿਤ ਨਹੀਂ ਹੈ। ਔਰ ਇਹੀ ਸਾਡਾ ਸੁਹੱਪਣ ਹੈ, ਇਹੀ ਸਾਡੇ ਹਿੰਦੁਸਤਾਨ ਦੀ ਖੂਬਸੂਰਤੀ ਹੈ।
ਮਹਿਮਾ ਜਸਵੀਰ ਸਿੰਘ ਜੀ ਐਕਸ ਸਰਪੰਚ, ਆਪ ਜੀ ਬੇਅੰਤ ਸਿੰਘ ਜੀ ਬਰਾੜ, ਸੋ ਸੁਖਮੰਦਰ ਸਿੰਘ ਜੀ, ਸੋ ਅਵਤਾਰ ਸਿੰਘ ਜੀ ਗੋਨਿਆਣਾ ਸਾਹਿਬ, ਪ੍ਰਧਾਨ ਜੀ ਦਾ ਹੁਕਮ ਹੈ 2 ਮਿੰਟ ਵਾਸਤੇ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਨਗੇ। ਕੀ ਨਾਮ? ਹਰਬੰਸ ਕੌਰ, ਬੀਬੀ ਹਰਬੰਸ ਕੌਰ, ਆਰਗੇਨਾਈਜੇਸ਼ਨ ਸੈਕਟਰੀ, ਪੰਜਾਬ ਸਟੇਟ ਮਹਿਲਾ ਕਾਂਗਰਸ, ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਬਠਿੰਡਾ ਮਹਿਲਾ ਕਾਂਗਰਸ ਦਾ ਦਿਲੋਂ ਧੰਨਵਾਦ। ਸੋ ਮੇਰੇ ਵੱਡੇ ਭੈਣ ਜੀ ਮਨਜੀਤ ਕੌਰ, ਜੋ ਕਾਂਗਰਸ ਪਾਰਟੀ ਦੇ ਮਹਿਲਾ ਦੇ ਬਹੁਤ ਹੀ ਸਾਡੇ ਪੁਰਾਣੇ ਟਕਸਾਲੀ ਆਗੂ ਨੇ, ਭੈਣ ਮਨਜੀਤ ਕੌਰ, ਉਹਨਾਂ ਨੂੰ ਬੇਨਤੀ ਹੈ ਮਾਈਕ ਤੇ ਆ ਕੇ ਉਹ ਤੁਹਾਡੇ ਨਾਲ ਰੂਬਰੂ ਹੋਣਗੇ ਤੇ ਦੋ ਗੱਲਾਂ ਕਰਨਗੇ। ਇੱਥੇ ਨਾ ਲਾਓ ਭੈਣ ਜੀ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਿੰਡ ਨਰੂਆਣਾ ਤੋਂ ਪ੍ਰਗਟ ਸਿੰਘ ਨਰੂਆਣਾ, ਹਾਂਜੀ, ਘੱਟ ਗਿਣਤੀ ਚੇਅਰਮੈਨ ਭੈਣ ਨਗੀਨਾ ਬੇਗਮ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਮੈਂ ਹੁਣ ਬੇਨਤੀ ਕਰੂੰਗਾ ਬੀਬਾ ਮਨਜੀਤ ਕੌਰ, ਉਹ ਮਾਈਕ ਲੈ ਆਸ ਹੈ। ਸੋ ਇਹ 10 ਸਾਲਾਂ ਤੋਂ ਜੋ ਝੂਠਾ ਪ੍ਰਚਾਰ ਚੱਲ ਰਿਹਾ, ਜਿੰਦਾਬਾਦ, ਜਿੰਦਾਬਾਦ।
ਰਾਹੁਲ ਗਾਂਧੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੀਤਮਹਿੰਦਰ ਸਿੱਧੂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਨੁਸ਼ਾਸਨ ਨੂੰ ਕਾਇਮ ਰੱਖੋ। ਸਾਰੇ ਸਾਥੀਆਂ ਨੂੰ ਬੇਨਤੀ ਹੈ, ਬੈਠੋ ਜਿਹਨੂੰ ਸਾਰੇ ਤੁਰੇ ਫਿਰ ਤੁਸੀਂ ਆ ਜਾਓ।
ਭਾਈ ਸਾਹਿਬ, ਮਾੜਾ ਮਾੜਾ।
ਜੀਤਮਹਿੰਦਰ ਸਿੱਧੂ ਜਿੰਦਾਬਾਦ। ਜੀਤਮਹਿੰਦਰ ਸਿੱਧੂ ਜਿੰਦਾਬਾਦ। ਆ ਜਿਹੜੇ ਮੂਹਰੇ ਹੈ ਬਾਈ, ਇਹਨਾਂ ਦੀ ਫੋਟੋ ਜ਼ਰੂਰ ਖਿੱਚ ਲਿਓ।
ਮੇਰੇ ਸਾਰਿਆਂ ਨੂੰ ਬੇਨਤੀ ਹੈ, ਸਿੱਧੂ ਸਾਹਿਬ ਆਪ ਜੀ ਕੋਲੇ ਆਪਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਵਾਸਤੇ ਤੁਹਾਡੇ ਮੂਹਰੇ ਆਏ ਨੇ। ਇਹ ਤੁਹਾਨੂੰ ਸਾਰੇ ਨਤਮਸਤਕ ਹੋ ਕੇ ਹੁਣ ਆਪਣਾ ਦਫ਼ਤਰ ਦੀ ਰਸਮ ਅਦਾ ਕਰਦੇ ਆ। ਉਸ ਤੋਂ ਬਾਅਦ ਆਪਾਂ ਅਗਲੀ ਕਾਰਵਾਈ ਕਰਾਂਗੇ। ਆਓ ਜੀ। ਸਾਰੇ।
ਚਲੋ, ਆ ਧੱਕਾ ਮੁੱਕੀ ਬੰਦ ਕਰੋ, ਬੰਦ ਕਰੋ ਜੀ।
ਤੁਹਾਡਾ ਸਾਰਿਆਂ ਦਾ ਬੜਾ ਸਵਾਗਤ ਹੈ। ਸੋ ਮੈਂ ਤੁਹਾਡੇ ਨਾਲ ਚੰਦ ਗੱਲਾਂ ਕਰਨਾ ਚਾਹੁੰਦਾ, ਸ਼ੇਅਰ ਕਰਨਾ ਚਾਹੁੰਦਾ ਕਿ ਅੱਜ ਅਸੀਂ ਬਠਿੰਡਾ ਪਾਰਲੀਮੈਂਟ ਜੋ ਲੜਨ ਜਾ ਰਹੇ ਹਾਂ ਤੇ ਮੈਨੂੰ ਕਾਂਗਰਸ ਨੇ ਬਤੌਰ ਉਮੀਦਵਾਰ ਬਣਾ ਕੇ ਇੱਥੇ ਇਲੈਕਸ਼ਨ ਲੜਨ ਦਾ ਹੁਕਮ ਕੀਤਾ ਹੈ। ਸੋ ਅੱਜ ਅਸੀਂ ਆਗਾਜ਼ ਕੀਤਾ ਆਪਦੇ ਅਫੀਸ਼ੀਅਲ ਤੌਰ ਤੇ ਇਲੈਕਸ਼ਨ ਕੈਂਪੇਨ ਦਾ ਤੇ ਸ਼ੁਰੂਆਤ ਕੀਤੀ ਹੈ ਕਿ ਜਿਹੜੇ ਬਠਿੰਡੇ ਦੇ ਵਿੱਚ ਅਸੀਂ ਮੁੱਖ ਚੋਣ ਦਫ਼ਤਰ, ਮੇਨ ਜਿਹੜਾ ਸਾਡਾ ਇਲੈਕਸ਼ਨ ਦਾ ਦਫ਼ਤਰ ਹੈ, ਉਹਦਾ ਅੱਜ ਅਸੀਂ ਉਦਘਾਟਨ ਕੀਤਾ ਹੈ। ਸੋ ਲੋਕਾਂ 'ਚ ਤੇ ਖਾਸ ਕਰਕੇ ਕਾਂਗਰਸ ਦੇ ਵਰਕਰਾਂ 'ਚ ਬਹੁਤ ਉਤਸ਼ਾਹ ਹੈ। ਅੱਜ ਵੀ ਇਸ ਇਨੌਗਰੇਸ਼ਨ ਤੇ, ਦਫ਼ਤਰ ਖੋਲ੍ਹਣ ਤੇ ਬਹੁਤ ਵੱਡੀ ਗਿਣਤੀ ਨਾਲ ਸਾਰੇ ਹੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ ਪਹੁੰਚੇ ਨੇ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਤੇ ਹੁਣ ਇੱਥੋਂ ਹੀ ਸਾਰੇ ਕੈਂਪੇਨ ਦਾ ਜੋ ਸਿਸਟਮ ਹੈ, ਜੋ ਪ੍ਰੋਗਰਾਮ ਹੈ, ਇਸ ਚੋਣ ਦਫ਼ਤਰ ਚੋਂ ਚੱਲੇਗਾ, ਕਿਉਂਕਿ ਦਫ਼ਤਰ ਇੱਕ ਬਹੁਤ ਇੰਪੋਰਟੈਂਟ ਹਿੱਸਾ ਹੁੰਦਾ ਹੈ, ਮੈਨੇਜਮੈਂਟ ਇਲੈਕਸ਼ਨ ਦੀ ਇੱਕ ਬਹੁਤ ਵੱਡਾ ਹਿੱਸਾ ਹੁੰਦਾ ਹੈ। ਸੋ ਜੋ ਇਲੈਕਸ਼ਨ ਦੀ ਮੈਨੇਜਮੈਂਟ ਹੈ, ਉਹ ਮੁੱਖ ਚੋਣ ਦਫ਼ਤਰ ਤੋਂ ਚੱਲਣੀ ਹੈ। ਅਸੀਂ ਇੱਥੇ ਸੀਨੀਅਰ ਕਾਂਗਰਸ ਲੀਡਰਸ ਦੀ ਡਿਊਟੀ ਲਗਾ ਦਿੱਤੀ ਹੈ ਤੇ ਉਹ ਆਪਦੀ ਪਲੈਨਿੰਗ ਵੱਖ-ਵੱਖ ਨੌ ਦੇ ਨੌ ਹਲਕਿਆਂ ਦੀ ਇੱਥੋਂ ਪਲੈਨਿੰਗ ਹੋ ਕੇ ਰੋਜ਼ ਦੀ ਉਹ ਹਲਕਿਆਂ 'ਚ ਜਾਇਆ ਕਰੇਗੀ ਤੇ ਸ਼ਾਮ ਤੱਕ ਸਾਨੂੰ ਇੱਥੇ ਫੀਡਬੈਕ ਮਿਲ ਕੇ ਅਸੀਂ ਜੋ ਵੀ ਉਹਦੇ 'ਚ ਅੱਗੇ ਐਕਸ਼ਨ ਕਰਨਾ ਹੋਊਗਾ, ਉਹ ਅਸੀਂ ਸਮੇਂ-ਸਮੇਂ ਸਿਰ ਕਰਦੇ ਰਹਾਂਗੇ। ਸੋ ਇਸ ਤੋਂ ਬਾਅਦ ਅਸੀਂ ਜਾਣਾ ਹੈ ਡੀਸੀ ਦਫ਼ਤਰ, ਜਿੱਥੇ ਕਿ ਅੱਜ 12:30 ਤੇ 1 ਦੇ ਵਿੱਚ ਵਿੱਚ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਨੇ ਨੇ।
ਉਹ ਫਾਈਲ ਕਰਨ ਤੋਂ ਬਾਅਦ ਅਸੀਂ ਸ਼੍ਰੀ ਦਮਦਮਾ ਸਾਹਿਬ ਤਖਤ ਸਾਹਿਬ ਤੇ ਸਾਰਿਆਂ ਨੂੰ ਨਾਲ ਲੈ ਕੇ ਮੱਥਾ ਟੇਕਣਾ ਹੈ, ਨਤਮਸਤਕ ਹੋ ਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਹੈ, ਚੜ੍ਹਦੀ ਕਲਾ ਦੀ ਅਰਦਾਸ ਕਰਨੀ ਹੈ ਕਿ ਸਾਨੂੰ ਬਲ ਦੇਵੇ ਕਿ ਅਸੀਂ ਵਧੀਆ ਤਰੀਕੇ ਨਾਲ ਇਲੈਕਸ਼ਨ ਲੜ ਕੇ ਸਾਨੂੰ ਕਾਮਯਾਬੀ ਮਿਲੇ, ਤਾਂ ਕਿ ਬਠਿੰਡਾ ਪਾਰਲੀਮੈਂਟ ਦੇ ਹਲਕੇ ਦੇ ਲੋਕਾਂ ਦੀ, ਪੰਜਾਬ ਦੀ ਮੈਂ ਬਤੌਰ ਐਮਪੀ ਬਣ ਕੇ ਸੇਵਾ ਕਰ ਸਕਾਂ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਬਹੁਤ ਬਹੁਤ ਧੰਨਵਾਦ।
ਨੋਮੀਨੇਸ਼ਨ ਫਾਈਲ ਕਰਨ ਦੇ ਲਈ ਪਾਰਟੀ ਦੀ ਲੀਡਰਸ਼ਿਪ ਕੌਣ ਆ ਰਹੀ ਹੈ?
ਇੱਕ
ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਸੀ, ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਰਹੇ ਸੀ।
ਹਾਂਜੀ, ਕੀ ਜੀ? ਦੇਖੋ, ਹਾਂ, ਰਾਜਾ ਵੜਿੰਗ ਜੋ ਸਾਡੇ ਪ੍ਰਧਾਨ ਨੇ ਉਹ ਆ ਰਹੇ ਨੇ, ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਸ ਕਰਕੇ ਨਹੀਂ ਆ ਸਕ ਰਹੇ ਕਿਉਂਕਿ ਉਹਨਾਂ ਨੇ ਅੱਜ ਗੁਰਦਾਸਪੁਰ ਤੇ ਜਲੰਧਰ ਕਾਗਜ਼ ਭਰਨੇ ਨੇ, ਤੇ ਤੁਹਾਨੂੰ ਪਤਾ ਹੈ ਕਾਗਜ਼ ਭਰਨ ਦਾ ਟਾਈਮ ਉਹੀ ਹੁੰਦਾ ਹੈ। ਸੋ ਸਾਰੇ, ਕਿਉਂਕਿ ਹੁਣ ਦਿਨ ਅੱਜ ਇੱਕ ਹੈਗਾ ਜਿਹਨੇ ਤਿੰਨ ਚਾਰ ਕਾਂਗਰਸ ਉਮੀਦਵਾਰਾਂ ਨੇ ਕਾਗਜ਼ ਭਰਨੇ ਨੇ। ਸੋ ਜਾਂ ਤਾਂ ਪ੍ਰਤਾਪ ਤੇ ਦੋਨੋਂ ਇਕੱਠੇ ਆ ਜਾਂਦੇ ਜੇ ਅੱਜ ਕਿਸੇ ਹੋਰ ਨੇ ਨਹੀਂ ਭਰਨੇ। ਜੇ ਅੱਜ ਹੋਰਾਂ ਨੇ ਵੀ, ਸੁੱਖੀ ਰੰਧਾਵਾ ਜੀ ਨੇ ਭਰਨੇ ਹੈ, ਚੰਨੀ ਸਾਹਿਬ ਨੇ ਭਰਨੇ ਹੈ, ਹੁਸ਼ਿਆਰਪੁਰ ਭਰੇ ਜਾ ਰਹੇ ਨੇ, ਬਠਿੰਡੇ ਭਰੇ ਜਾ ਰਹੇ ਨੇ। ਸੋ ਪ੍ਰਤਾਪ ਜੀ ਨੇ ਤੇ ਰਾਜਾ ਜੀ ਨੇ ਆਪਦਾ ਮੇਰੇ ਖਿਆਲ ਡਿਊਟੀ ਵੰਡ ਲਈ ਹੈ। ਰਾਜਾ ਜੀ ਮੇਰੇ ਕੋਲ ਆ ਰਹੇ ਨੇ, ਪ੍ਰਤਾਪ ਮੇਰੇ ਖਿਆਲ ਗੁਰਦਾਸਪੁਰ ਤੇ ਜਲੰਧਰ ਜਾ ਰਹੇ ਨੇ।
ਸਿੱਧੂ ਸਾਹਿਬ, ਜਿਸ ਤਰ੍ਹਾਂ 15 ਸਾਲਾਂ ਤੋਂ ਲਗਾਤਾਰ ਹਰਸਿਮਰਤ ਕੌਰ ਬਾਦਲ ਇੱਥੋਂ ਜਿੱਤਦੇ ਆ ਰਹੇ ਹੈਗੇ ਆ, ਐਮਪੀ ਬਣ ਰਹੇ ਨੇ, ਚੌਥੀ ਵਾਰੀ ਫਿਰ ਚੋਣ ਮੈਦਾਨ 'ਚ ਹੈਗੇ ਆ, ਤੇ ਤੁਹਾਨੂੰ ਕੀ ਲੱਗਦਾ ਹੁਣ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸਿੱਖਤ ਦਿਓਗੇ, ਹਰਾ ਪਾਓਗੇ?
ਇੱਕ ਜਣਾ।
ਕਿਉਂਕਿ ਉਹ ਤੁਹਾਨੂੰ ਕਹਿ ਰਹੀ ਜੀ, ਉਹ ਤੁਹਾਨੂੰ ਕਹਿ ਰਹੇ ਹੋ ਗਏ ਜੀ, ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਵੀ ਤੁਸੀਂ ਗਏ, ਉਹ ਤੁਸੀਂ ਹੁਣ।
ਉਹ ਤਾਂ ਗਈ। ਨਹੀਂ, ਉਹ ਤਾਂ ਗਈ। ਹਾਂ, ਉਹ ਤਾਂ ਗਈ। ਚਲੋ ਪਤਾ ਲੱਗ ਜੂ ਫਿਰ।
ਸਿੱਧੂ ਸਾਹਿਬ, ਲਗਾਤਾਰ ਜੇ ਅਕਾਲੀ ਦਲ ਦੀ ਗੱਲ ਕਰੀਏ, ਭਾਜਪਾ ਤੋਂ ਜਿਹੜੇ ਘਰ ਵਾਪਸੀ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ, ਕੁਝ ਚਰਚਾਵਾਂ ਹੋਰ ਵੀ ਗਰਮ ਨੇ। ਤੁਹਾਨੂੰ ਲੱਗਦਾ ਵੀ ਇਸ ਚੀਜ਼ ਨਾਲ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈ ਕੰਪੀਟੀਸ਼ਨ ਦੇ ਪਾਉਣਗੇ?
ਮੈਂ ਸਮਝਿਆ ਨਹੀਂ।
ਜਿਸ ਤਰ੍ਹਾਂ ਹੁਣ ਰਵੀ ਇੰਦਰ ਤੁਹਾਡੇ ਬਰਾਬਰ ਉੱਥੇ ਇਲੈਕਸ਼ਨ ਲੜੇ ਸੀ ਤਲਵੰਡੀ ਸਾਬੋ ਤੋਂ, ਰਵੀਪ੍ਰੀਤ।
ਰਵੀਪ੍ਰੀਤ।
ਹਾਂਜੀ, ਉਹ ਅਕਾਲੀ ਦਲ ਚ ਵਾਪਸ ਗਏ ਹੈ। ਆਪਣੇ ਇੱਕ ਹੋਰ ਲੀਡਰ ਨੇ ਭਾਜਪਾ ਦੇ, ਉਹਨਾਂ ਦੀ ਵਾਪਸੀ ਦੀ ਗੱਲ ਚੱਲ ਰਹੀ ਹੈ।
ਚੱਲ ਰਹੀ ਹੈ ਨਾ, ਜਦੋਂ ਹੋਊਗੀ ਉਦੋਂ ਗੱਲ ਕਰਿਓ। ਜਿੱਥੇ ਤੱਕ ਰਵੀਪ੍ਰੀਤ ਦੀ ਗੱਲ ਹੈ, ਦੇਖੋ ਉਹਦੀ ਬਿਕਰਮ ਮਜੀਠੀਆ ਨਾਲ ਦੋਸਤੀ ਸੀ। ਉਹ ਤਾਂ ਜਿਵੇਂ ਕਹਿੰਦਾ ਹੈ ਨਾ, ਉਹ ਸਿਰਫ ਐਡਹੌਕ ਗਿਆ ਹੋਇਆ ਸੀ, ਆਪਣਾ ਇੰਟਰਨਸ਼ਿਪ ਕਰਨ ਗਿਆ ਹੋਇਆ ਸੀ ਭਾਜਪਾ 'ਚ।
ਠੀਕ ਹੈ।
ਦਿਲ ਉਹਦਾ ਅਕਾਲੀ ਦਲ 'ਚ ਸੀ ਤੇ ਅਕਾਲੀ ਦਲ ਨੂੰ ਉੱਥੇ ਕੋਈ ਹਲਕਾ ਇੰਚਾਰਜ ਮਿਲ ਨਹੀਂ ਰਿਹਾ ਸੀ। ਸੋ ਉਹਨਾਂ ਨੇ ਇੱਕ ਇਹ ਕੰਪਰੋਮਾਈਜ਼ਡ ਹਲਕਾ ਇੰਚਾਰਜ ਰਵੀਪ੍ਰੀਤ ਦੇ ਰੂਪ ਦੇ ਵਿੱਚ ਤਲਵੰਡੀ ਸਾਬੋ 'ਚ ਲੈ ਕੇ ਆਏ।
ਜਿਸ ਦਿਨ ਜੁਆਇਨ ਕੀਤਾ ਉਹਦੇ ਇੱਕ ਸਵਾਲ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਗਿਆ ਸੀ, ਉਹ ਤੁਹਾਡੇ ਬਾਰੇ ਗੱਲ ਹੋਈ, ਉਹ ਕਹਿੰਦੇ ਵੀ ਮੈਂ ਨਹੀਂ ਪਾਰਟੀ ਚੋਂ ਕੱਢਿਆ ਜੀਤਮਹਿੰਦਰ ਸਿੰਘ ਸਿੱਧੂ ਨੂੰ, ਉਹ ਜਿਹੜੇ ਇੱਥੇ ਦੇ ਤਲਵੰਡੀ ਸਾਬੋ ਦੇ ਲੋਕ ਨੇ, ਵਰਕਰਾਂ ਨੇ ਕੱਢਿਆ, ਉਹ ਵੀ ਮੈਂ ਪਾਰਟੀ ਚੋਂ ਨਹੀਂ ਕੱਢਿਆ।
ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ। ਉਹ ਮੈਨੂੰ ਲੱਗਦਾ ਜਾਂ ਤਾਂ ਥੋੜਾ ਮੈਂਟਲੀ ਅਨਸਟੇਬਲ ਹੈ, ਉਹ ਹੋ ਗਿਆ ਕਿਉਂਕਿ ਉਹਦੀ ਘਰ ਵਾਲੀ ਹਾਰ ਰਹੀ ਹੈ, ਕਿਉਂਕਿ ਉਹਨੂੰ ਇਹੀ ਨਹੀਂ ਪਤਾ ਕਿ ਪਹਿਲੀ ਗੱਲ ਤਾਂ ਪਾਰਟੀ ਚੋਂ ਮੈਨੂੰ ਕੱਢਿਆ ਨਹੀਂ, ਤੇ ਅੱਜ ਤੱਕ ਮੈਨੂੰ ਤੁਸੀਂ ਦੱਸ ਦਿਓ, ਵਰਕਰ ਕਿਸੇ ਲੀਡਰ ਨੂੰ ਪਾਰਟੀ ਚੋਂ ਕੱਢਦੇ ਹੁੰਦੇ ਆ? ਇਹ ਪ੍ਰੈਰੋਗੇਟਿਵ ਹੁੰਦਾ ਹੈ ਪਾਰਟੀ ਦੇ ਪ੍ਰਧਾਨ ਦਾ। ਤੇ ਮੈਂ ਉਦਣ ਵੀ ਤੁਸੀਂ ਸਾਰੇ ਸੀ ਜਿੱਦਣ ਮੈਂ ਪਾਰਟੀ ਚੋਂ ਰਿਜ਼ਾਈਨ ਕੀਤਾ। ਇਹਨਾਂ ਨੂੰ ਇਹ ਇੱਕ ਹੁਣ ਸ਼ੌਕ ਲੱਗ ਰਿਹਾ ਹੈ, ਤੇ ਉਹ ਵੀ 440 ਵੋਲਟ ਦਾ ਲੱਗਿਆ ਹੋਇਆ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਕਿ ਜਿਹੜਾ ਸਾਡੀ ਪਾਰਟੀ ਨੂੰ ਛੱਡ ਕੇ ਗਿਆ ਸੀ, ਅੱਜ ਉਹੀ ਸਾਡਾ ਮੁਕਾਬਲਾ ਕਰਕੇ ਸਾਨੂੰ ਹਰਾਉਣ ਤੇ ਲੱਗਿਆ ਹੋਇਆ ਹੈ, ਤੇ ਇਹਨੇ ਜਿੱਤ ਜਾਣਾ ਤੇ ਮੇਰਾ ਜਿਹੜਾ ਇੱਕ ਸਟੈਂਡ ਸੀਗਾ, ਉਹ ਮੇਰਾ ਸਟੈਂਡ ਪ੍ਰੂਵ ਹੋ ਜਾਣਾ ਕਿ ਅਕਾਲੀ ਦਲ ਪੰਜਾਬ 'ਚ ਬਿਲਕੁਲ ਖਤਮ ਹੋ ਜਾਣਾ।
ਤੁਸੀਂ ਕਿਉਂ ਛੱਡਿਆ ਜੀ?
ਸਿੱਧੂ ਸਾਹਿਬ।
ਤੁਸੀਂ ਕਿਉਂ ਛੱਡਿਆ ਜੀ?
ਸਿੱਧੂ ਸਾਹਿਬ, ਸੀਐਮ ਭਗਵੰਤ ਸਿੰਘ ਮਾਨ ਕਹਿੰਦੇ ਸਾਡੇ ਕੈਂਡੀਡੇਟ ਗੁਰਮੀਤ ਸਿੰਘ ਖੁੱਡੀਆਂ ਨੂੰ ਅਸੀਂ 2 ਲੱਖ ਵੋਟ ਤੋਂ ਜਿਤਾਵਾਂਗੇ, ਕੀ ਕਹਿਣਾ ਚਾਹੋਗੇ?
ਉਹ ਤਾਂ 10 ਲੱਖ ਵੀ ਕਹਿ ਸਕਦਾ। ਭਗਵੰਤ ਮਾਨ ਦੀ ਕੋਈ ਗੱਲ ਸੀਰੀਅਸਲੀ ਤੁਸੀਂ ਲੈਂਦੇ ਹੋ? ਤੁਸੀਂ ਜੋ ਉਹਨੇ ਇੱਥੇ ਬਠਿੰਡੇ 'ਚ ਗੁੱਲ ਖਿਲਾ ਕੇ ਗਿਆ ਹੈ, ਉਸ ਤੋਂ ਬਾਅਦ ਬੈਟਰ ਇਹੀ ਹੈ ਕਿ ਆਪਾਂ ਭਗਵੰਤ ਮਾਨ ਬਾਰੇ ਬਾਹਲੀਆਂ ਗੱਲਾਂ ਨਾ ਕਰਿਆ ਕਰੀਏ। ਉਹ ਤਾਂ ਤੀਰ ਕਮਾਨ ਚਲਾ ਕੇ ਪਤਾ ਨਹੀਂ ਕਿਹਨੂੰ ਮਾਰਨ ਤੇ ਲੱਗਿਆ ਪਿਆ। ਉਹ ਤਾਂ ਜੂੰ ਅੱਖ ਜਿਹੀ ਬੰਦ ਕਰਕੇ ਤੀਰ ਕਮਾਨ ਚਲਾ ਦਿੰਦਾ, ਉਹ ਪਤਾ ਨਹੀਂ ਕਿਹਦੇ ਮਾਰਨਾ ਚਾਹੁੰਦਾ ਉਹ ਤੀਰ। ਸੋ ਇਸ ਕਰਕੇ ਉਹਦੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ। ਗੱਲ ਮੁੱਦਿਆਂ ਦੀ ਕਰੀਏ, ਇਲੈਕਸ਼ਨ ਮੁੱਦਿਆਂ ਦਾ ਹੁੰਦਾ। ਮੈਂ 2 ਲੱਖ ਤੇ ਜਿੱਤ ਦੂੰ, ਮੈਂ 13-0 ਕਰ ਦੂੰ। ਜਦੋਂ 4 ਤਰੀਕ ਨੂੰ ਰਿਜ਼ਲਟ ਆ ਜਾਊਗਾ ਨਾ, ਸਾਰਾ ਕੁਝ ਸਾਹਮਣੇ ਆ ਜਾਊਗਾ, ਇਹ ਗੱਲਾਂ ਰਹਿ ਜਾਣੀਆਂ। ਕਾਂਗਰਸ ਪਾਰਟੀ ਬਠਿੰਡੇ ਚੋਂ ਸੀਟ ਜਿੱਤੇਗੀ ਤੇ ਬਹੁਤ ਅੱਛੀ ਪਰਫਾਰਮੈਂਸ 13 ਦੀਆਂ 13 ਸੀਟਾਂ ਸਾਡੀ ਰਹੇਗੀ।
ਸਿੱਧੂ ਸਾਹਿਬ, ਪੰਜਾਬ 'ਚ ਜੋ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਚੋਣਾਂ ਵੇਲੇ 2 ਸਾਲ ਪਹਿਲਾਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋਈ ਪੂਰਾ ਕੀਤਾ?
ਇਹੀ ਤਾਂ ਤੁਹਾਨੂੰ ਪੁੱਛਦੇ ਹਾਂ।
ਅੱਜ ਲੋਕੀ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ, ਉਹੀ ਪਛਤਾਵਾ ਕਰ ਰਹੇ ਨੇ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਆਹ 2 ਸਾਲਾਂ ਦੇ ਵਿੱਚ ਪੰਜਾਬ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ 20 ਸਾਲ ਪਿੱਛੇ ਲੈ ਤਾ। ਕੋਈ ਇਹੋ ਜਿਹਾ ਵਰਗ ਨਹੀਂ ਜਿਹੜਾ ਖੁਸ਼ ਹੋਵੇ, ਸਾਰੇ ਸੜਕਾਂ ਤੇ ਉਤਰੇ ਹੋਏ ਨੇ। ਮੁਲਾਜ਼ਮ ਤਾਂ ਉਤਰੇ ਹੋਏ ਨੇ, ਕਿਸਾਨ ਤਾਂ ਉਤਰੇ ਹੋਏ ਨੇ। ਤੁਸੀਂ ਦੇਖੋ ਤਾਂ ਸਹੀ, ਕਹਿੰਦੇ ਸੀ ਅਸੀਂ ਟੈਂਕੀਆਂ ਤੋਂ ਲੋਕਾਂ ਨੂੰ ਉਤਾਰ ਕੇ ਦੁਬਾਰਾ ਮੌਕਾ ਨਹੀਂ ਦੇਵਾਂ, ਅੱਜ ਵੀ ਟੈਂਕੀਆਂ ਤੇ ਲੋਕੀ ਬੈਠੇ ਨੇ। ਕਹਿੰਦੇ ਅਸੀਂ ਚੁੰਨੀਆਂ ਨਹੀਂ ਰੋਲਣ ਦੇਵਾਂਗੇ, ਅਸੀਂ ਲੋਕਾਂ ਦੀਆਂ ਪੱਗਾਂ ਨਾ ਰੋਲਾਂਗੇ। ਤੇ ਤੁਸੀਂ ਆਪ ਦੇਖਦੇ ਹੋ, ਮੀਡੀਆ ਵਾਲੇ ਤੁਸੀਂ ਕਵਰ ਕਰ ਰਹੇ ਹੋ ਕਿ ਕਿਸ ਤਰੀਕੇ ਨਾਲ ਲੋਕਾਂ ਦੀਆਂ ਪੱਗਾਂ ਰੋਲੀਆਂ ਗਈਆਂ, ਸਾਡੀਆਂ ਧੀਆਂ ਦੀਆਂ, ਭੈਣਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ। ਸੋ ਇਸ ਕਰਕੇ ਗੱਲਾਂ ਕਰਨੀਆਂ ਤੇ ਸਰਕਾਰ ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ।
ਸਿੱਧੂ ਸਾਹਿਬ, ਅਕਾਲੀ ਦਲ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ ਹੁੰਦੀ। ਸਰਕਾਰ ਚੱਲਦੀ ਹੈ ਜਿਹੜਾ ਕਿ ਕੋਈ ਐਕਸਪੀਰੀਅੰਸ ਹੋਵੇ। ਸਰਕਾਰ ਚੱਲਦੀ ਹੈ ਜਦੋਂ ਤੁਹਾਨੂੰ ਪੰਜਾਬ, ਪੰਜਾਬੀਆਂ ਦਾ ਦਰਦ ਹੋਵੇ, ਕੋਈ ਰੋਡ ਮੈਪ ਹੋਵੇ। ਇਨਕਮ ਤਾਂ ਜ਼ੀਰੋ ਹੈ, 1 ਲੱਖ ਕਰੋੜ ਤੋਂ ਨੇੜੇ ਤਾਂ ਲੋਨ ਚੱਕ ਲਿਆ, ਤਨਖਾਹ ਤੁਸੀਂ ਦੇ ਨਹੀਂ ਸਕਦੇ।
ਬਿਜਲੀ ਬੋਰਡ ਤੁਸੀਂ ਕੰਗਾਲ ਕਰਤਾ। ਸੋ ਹੁਣ ਕਿਹੜੇ ਪਾਸੇ ਨੂੰ ਪੰਜਾਬ ਜਾ ਰਿਹਾ ਹੈ, ਸੋਚਣ ਦੀ ਇੱਥੇ ਲੋੜ ਹੈ। ਆ ਜਿਹੜੇ ਵਨ ਲਾਈਨਰ ਨੇ ਨਾ, ਇਹਨਾਂ ਨੂੰ ਬੰਦ ਕਰਕੇ ਹੁਣ ਤੁਸੀਂ ਰਾਜ ਭਾਗ ਚ ਆ ਗਏ ਹੋ, ਤੁਸੀਂ ਜ਼ਿੰਮੇਵਾਰ ਬਣ ਗਏ ਹੋ ਤੇ ਪੰਜਾਬ ਦੀ ਤੁਹਾਡੇ ਤੇ ਆਸਾਂ ਨੇ ਤੇ ਉਹਨੂੰ ਪੂਰਾ ਕਰੋ, ਨਾ ਕਿ ਹਮੇਸ਼ਾ ਹੀ ਆਪੋਜੀਸ਼ਨ ਨੂੰ ਤੁਸੀਂ ਕ੍ਰਿਟਿਸਾਈਜ਼ ਕਰਦੇ ਰਹੋ।
ਸਿੱਧੂ ਸਾਹਿਬ, ਅਕਾਲੀ ਦਲ ਕਹਿ ਰਿਹਾ ਵੀ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਅਸੀਂ ਹੁਣ ਤੱਕ ਕੰਮ ਕੀਤੇ ਆ ਬਹੁਤ ਸਾਰੇ ਬਠਿੰਡਾ ਦੇ ਅੰਦਰ, ਤਾਂ ਤੁਸੀਂ ਵੀ ਪਹਿਲਾਂ ਉਹਨਾਂ ਕੰਮਾਂ ਨੂੰ ਪ੍ਰਚਾਰਦੇ ਰਹੇ ਹੋ, ਕਿਉਂਕਿ ਲਗਾਤਾਰ ਤੁਸੀਂ ਪਹਿਲਾਂ ਅਕਾਲੀ ਦਲ 'ਚ ਰਹੇ ਹੋ, ਹੁਣ ਉਹਨਾਂ ਚੀਜ਼ਾਂ ਨੂੰ ਕਿਵੇਂ ਹੈਂਡਲ ਕਰੋਗੇ?
ਮੈਂ ਕੀ ਹੈਂਡਲ ਕਰਨਾ? ਲੋਕਾਂ ਨੇ ਮੈਨੂੰ ਵੋਟਾਂ ਪਾ ਦੇਣੀਆਂ, ਮੈਂ ਜਿੱਤ ਜਾਣਾ। ਇਸ 'ਚ ਹੈਂਡਲ ਨੂੰ ਕੀ ਕਰਨਾ? ਇਸ 'ਚ ਹੈਂਡਲ
ਕਿਉਂਕਿ ਸਵਾਲ ਹੈ ਲੋਕਾਂ ਦੇ ਜੀ, ਲੋਕਾਂ ਦਾ ਸਵਾਲ ਹੈ ਵੀ ਪਹਿਲਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਚੰਗੇ ਕਹਿੰਦੇ ਰਹੇ ਹੋ ਜੀ।
ਮੇਰੀ ਸਟੇਟਮੈਂਟ ਕਦੇ ਦੇਖੀ ਤੁਸੀਂ, ਮੈਂ ਚੰਗਾ ਕਿਹਾ ਕਿਸੇ ਨੂੰ?
ਕਿਉਂਕਿ ਲਗਾਤਾਰ ਤਲਵੰਡੀ ਚੋਂ ਲੀਡ ਤੁਸੀਂ ਦਵਾਉਂਦੇ ਰਹੇ ਹੋ।
ਨਹੀਂ ਨਹੀਂ, ਦਵਾਉਂਦਾ ਰਿਹਾ।
ਹਾਂਜੀ।
ਗੱਲ ਤੁਸੀਂ ਕੰਮਾਂ ਦੀ ਕੀਤੀ ਹੈ ਹੈਂਡਲਿੰਗ ਦੀ ਕੀਤੀ ਹੈ।
ਜੀ, ਹਾਂਜੀ।
ਮੈਂ ਕੋਈ ਚੀਜ਼ ਹੈਂਡਲ ਨਹੀਂ ਕੀਤੀ ਠੀਕ ਹੈ ਨਾ?
ਜੀ,
ਮੇਰੀ ਜੋ ਡਿਊਟੀ ਸੀ ਅਕਾਲੀ ਦਲ ਨਾਲੇ, ਹੁਣ ਛੱਡੋ ਅਕਾਲੀ ਦਲ ਦੀ ਗੱਲ, ਹੁਣ ਕਰੋ ਮੇਰੀ ਗੱਲ, ਠੀਕ ਹੈ ਨਾ? ਮੈਂ ਦੱਸਿਆ, don't live in the past.
ਜੀ।
ਤੁਹਾਡੀ ਕਈਆਂ ਦੀ ਆਦਤ ਹੈ, ਤੁਸੀਂ ਨਾ ਪਛਾਣ ਚੱਲਦੇ ਹੋ।
ਜੀ।
ਸਾਡੀ ਸੋਚ ਅਗਾਂਹ ਦੀ ਹੈ।
ਜੀ।
ਸੋ ਸੋਚੋ ਕਿ ਅੱਗੇ ਬਠਿੰਡੇ ਵਾਸਤੇ ਕੀ ਕਰਨਾ ਹੈ।
ਜੀ। ਤੁਹਾਡਾ ਕੀ ਵਿਜ਼ਨ ਹੈ?
ਇੱਕ ਜਣਾ।
ਸਿੱਧੂ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ, ਕਿਵੇਂ ਦੇਖਦੇ ਹੋ? ਇੱਕ ਪਾਸੇ ਲੇਡੀ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਖੜੀ ਹੋਈ ਹੈ ਤੇ ਉਹਨਾਂ ਦੇ ਨਾਲ ਬੀਜੇਪੀ ਵੱਲੋਂ ਵੀ ਹੈਗੀ ਹੈ ਤੇ ਖੁੱਡੀਆਂ ਸਾਹਿਬ ਨੇ, ਕਿਵੇਂ ਮੁਕਾਬਲਾ ਕਿਵੇਂ ਦੇਖਦੇ ਹੋ?
ਮੈਂ ਤਾਂ ਇਹ ਦੇਖਦਾ ਕਿ ਅਸੀਂ ਇੱਕ ਰੇਸ 'ਚ, ਅੱਜ ਦੀ ਘੜੀ ਮੈਂ ਰੇਸ 'ਚ ਸਭ ਤੋਂ ਅੱਗੇ ਹਾਂ ਤੇ ਜਿਹੜਾ ਰੇਸ ਜਿੱਤਦਾ ਹੁੰਦਾ ਨਾ, ਰੇਸ ਦਾ ਪਹਿਲਾ ਅਸੂਲ ਹੈ ਕਿ ਕਦੇ ਪਿੱਛੇ ਮੁੜ ਕੇ ਨਾ ਦੇਖੀਂ, ਤੇਰਾ ਟਾਈਮ ਵੀ ਵੇਸਟ ਹੋਊਗਾ, ਐਨਰਜੀ ਵੀ ਵੇਸਟ ਹੋਊਗੀ। ਇਸ ਕਰਕੇ ਮੈਂ ਪਿੱਛੇ ਮੁੜ ਕੇ ਹਾਲੇ ਤੱਕ ਇਹ ਨਹੀਂ ਦੇਖਿਆ ਕਿ ਦੂਜੇ ਤੇ ਕੌਣ ਹੈ, ਤੀਜੇ ਤੇ ਕੌਣ ਹੈ ਤੇ ਚੌਥੇ ਤੇ ਕੌਣ ਹੈ।
ਜਿੱਤਣ ਤੋਂ ਬਾਅਦ, ਸਰ, ਜਿੱਤਣ ਤੋਂ ਬਾਅਦ ਬਠਿੰਡਾ ਵਾਸਤੇ ਕੀ ਸਪੈਸ਼ਲ ਕਰੋਗੇ ਅਗਲੇ 5 ਸਾਲ 'ਚ?
ਬਹੁਤ ਕੁਝ ਕਰਨਾ ਜੀ, ਇਕੱਲਾ ਬਠਿੰਡੇ ਸ਼ਹਿਰ ਵਾਸਤੇ ਨਹੀਂ, ਸਮੁੱਚੇ ਬਠਿੰਡੇ ਪਾਰਲੀਮੈਂਟ, ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਨੇ, ਮੁਕਤਸਰ, ਬਠਿੰਡਾ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹਾ। ਰੋਡ ਮੈਪ ਬਣਾਇਆ ਹੋਇਆ ਸਾਰਾ ਕੁਝ। ਮੈਂ ਬਹੁਤ ਇੰਟੈਲੈਕਟ ਬੰਦਿਆਂ ਨਾਲ ਬੈਠ ਕੇ, ਸਮਾਂ ਲਾ ਕੇ ਇੱਕ ਰੋਡ ਮੈਪ ਬਣਾਇਆ ਕਿ ਕੀ ਕੁਝ ਮਾਨਸਾ ਜ਼ਿਲ੍ਹੇ ਦਾ ਕਰ ਸਕਦੇ ਹਾਂ, ਕੀ ਕੁਝ ਬਠਿੰਡੇ ਜ਼ਿਲ੍ਹੇ ਦਾ, ਤੇ ਜਿਹੜਾ ਇੱਕ ਹਲਕਾ ਲੰਬੀ ਹੈ ਉਹ ਮੁਕਤਸਰ ਜ਼ਿਲ੍ਹੇ ਦਾ ਹੈਗਾ, ਉੱਥੇ ਕੀ ਕਰਨਾ, ਉਹ ਜਲਦੀ ਹੀ ਉਹ ਰੋਡ ਮੈਪ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ।
ਜੀਤਮਹਿੰਦਰ ਜੀ, ਸਿੱਧੂ ਸਾਹਿਬ, ਪਹਿਲੀ ਵਾਰ ਹੈ ਕਿ ਕਾਂਗਰਸ ਲੀਡਰਸ਼ਿਪ ਪੂਰੀ ਇਕਜੁੱਟ ਹੋ ਕੇ ਤੁਹਾਡੇ ਨਾਲ ਤੁਰੀ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਤੁਹਾਨੂੰ ਮਾੜੀ ਲੱਗ ਰਹੀ ਹੈ?
ਨਹੀਂ, ਪਹਿਲਾਂ ਨਹੀਂ, ਹੁਣ ਤਾਂ ਇਕਜੁੱਟ ਹੋਈ ਹੈ।
ਤੁਸੀਂ ਸਮਝ ਕੇ ਮੈਨੂੰ ਮੁਬਾਰਕਬਾਦ ਦਿਓ ਕਿ ਜੀਤ ਮਹਿੰਦਰ ਨੇ ਜਿਹੜੀ ਚੀਜ਼ ਲੋਕੀ ਕਹਿੰਦੇ ਸੀ ਉਸ ਨੂੰ ਵਧੀਆ ਕਰਕੇ, ਅਸੰਭਵ ਨੂੰ ਸੰਭਵ ਕਰਕੇ ਤੇ ਅਸੀਂ ਸਾਰੇ ਤੁਰ ਪਏ ਹਾਂ।
ਸਿੱਧੂ ਸਾਹਿਬ,
ਤੁਸੀਂ ਤਾਂ
ਨਹੀਂ, ਜਿੱਤਣ ਤੋਂ ਬਾਅਦ ਪਹਿਲਾ ਕੰਮ ਕੀ ਹੋਊਗਾ ਜੀ? ਫਸਟ ਕੰਮ।
ਫਸਟ ਕੰਮ ਜਾ ਕੇ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੋ ਕੇ ਉਹਦਾ ਗੁਰੂ ਮਹਾਰਾਜ ਦਾ ਧੰਨਵਾਦ, ਉਸ ਤੋਂ ਬਾਅਦ ਲੋਕਾਂ ਦਾ ਧੰਨਵਾਦ।
ਉਹ ਤਾਂ ਹੋਣਾ ਹੀ ਹੈ।
ਲੋਕਾਂ ਦੇ ਵਿੱਚ ਜਦੋਂ ਵਿਚਰਦੇ ਆ ਤਾਂ ਇੱਕ ਸਵਾਲ ਬੜਾ ਹੁੰਦਾ ਹੈ ਕਿ ਲੀਡਰ ਜਿਹੜੇ ਨੇ ਉਹ ਡਿਪਲੋਮੈਟਿਕ ਹੋ ਜਾਂਦੇ ਨੇ, ਪਾਰਟੀ ਬਦਲ ਲੈਂਦੇ ਨੇ, ਤੇ ਫਿਰ ਅਸੀਂ ਵੀ ਡਿਪਲੋਮੈਟਿਕ ਹੋ ਗਏ ਆ, ਉੱਦਾਂ ਦੇ ਹੋ ਗਏ ਆ ਕਿ ਜਿੱਦਾਂ ਦੇ ਲੀਡਰ ਹੋ ਗਏ ਨੇ, ਯਾਨੀ ਕਿ ਉਹਨਾਂ ਸਟੈਂਡ ਨਹੀਂ ਉਹ ਕਰ ਪਾ ਰਹੇ ਕਿ ਅਸੀਂ ਕਿਹੜੀ ਪਾਰਟੀ ਦੇ ਨਾਲ ਜਾਣਾ ਹੈ ਜਾਂ ਕਿੱਥੇ ਜਾਣਾ। ਤੇ ਖਾਸ ਤੌਰ ਦੇ ਉੱਤੇ ਤੁਹਾਨੂੰ ਇਹ ਸਵਾਲ ਹੈ ਕਿ ਜਿੱਦਾਂ ਪਾਰਟੀ ਬਦਲਣ ਦੇ ਨਾਲ ਨੁਕਸਾਨ ਕਿਸ ਤਰ੍ਹਾਂ ਹੋ ਰਿਹਾ?
ਨਹੀਂ, ਬਿਲਕੁਲ ਹੀ ਨਹੀਂ। ਲੋਕੀ ਜੀਤ ਮਹਿੰਦਰ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਸ਼ਰਾਫਤ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਜ਼ਬਾਨ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਦਿਲਚਸਪੀ ਨਾਲ ਕੰਮ ਕਰਾਉਣ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਇਮਾਨਦਾਰੀ ਨੂੰ ਦੇਖ ਰਹੇ ਨੇ, ਜਿਹੜੀ ਕਿ ਮੈਨੂੰ ਵੋਟ ਪੈ ਰਹੀ ਹੈ।
ਸਿੱਧੂ ਸਾਹਿਬ, ਜੋ ਹੁਣ ਨਵੇਂ ਵਾਅਦੇ ਕਾਂਗਰਸ ਹਾਈਕਮਾਨ ਨੇ ਕੀਤੇ ਆ, ਲੋਕਾਂ ਦਾ ਆਪਣਾ ਚੁਣਾਵ ਮੈਨੀਫੈਸਟੋ ਬਣਾਇਆ, ਤੁਸੀਂ ਉਹਦੇ ਬਾਰੇ ਨਵੀਂ ਗੱਲ ਕਰੋ। ਤੁਸੀਂ ਕਹਿੰਦੇ ਨਵੀਂ ਗੱਲ ਕਰੋ, ਆਪਾਂ ਨਵੀਂ ਗੱਲ ਕਰਦੇ ਹਾਂ ਵੀ ਉਹਦੇ ਬਾਰੇ ਤੁਸੀਂ ਉਹਨੂੰ ਪੂਰੇ ਕਰਨ ਵਾਸਤੇ ਆਪਣੇ ਏਰੀਏ 'ਚ ਜੋ ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ ਇਹ ਸਾਰਿਆਂ ਨੂੰ ਕਿਹਾ ਵੀ ਅਸੀਂ ਆਹ ਵਾਅਦੇ ਪੂਰੇ ਕਰ ਰਹੇ ਹਾਂ, ਲੇਡੀਜ਼ ਨੂੰ 1 ਲੱਖ ਦੇ ਰਹੇ ਹਾਂ ਸਾਲ ਦਾ, ਹੋਰ ਵੀ ਜੋ ਵਾਅਦੇ ਕੀਤੇ ਆ।
ਜੋ ਮੈਨੀਫੈਸਟੋ ਕਾਂਗਰਸ ਨੇ ਦਿੱਲੀ ਵਿੱਚ ਤਿਆਰ ਕੀਤਾ ਹੈ, ਅਸੀਂ ਉਹ ਘਰ ਘਰ ਇੱਥੇ ਵੀ ਬਠਿੰਡੇ ਪਾਰਲੀਮੈਂਟ 'ਚ ਪਹੁੰਚਾ ਰਹੇ ਹਾਂ ਤੇ ਜੇ ਗੁਰੂ ਮਹਾਰਾਜ ਕਿਰਪਾ ਕਰੇਗਾ, ਅਸੀਂ ਸੀਟ ਜਿੱਤ ਕੇ ਦਿੱਲੀ ਜਾਂਦੇ ਹਾਂ ਤੇ ਅਸੀਂ ਅਸ਼ੋਰ ਕਰਾਂਗੇ ਕਿ ਸਾਡੀ ਲੀਡਰਸ਼ਿਪ ਜਿੰਨੇ ਵਾਅਦੇ ਕੀਤੇ ਨੇ ਉਹਨਾਂ ਨੂੰ ਇੰਪਲੀਮੈਂਟ ਕਰਕੇ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਵੇ।
ਸਰ, ਰਾਹੁਲ ਗਾਂਧੀ ਦਾ ਕੋਈ ਪ੍ਰੋਗਰਾਮ ਬਣ ਰਿਹਾ ਜੀ? ਰਾਹੁਲ ਗਾਂਧੀ ਦਾ ਕੋਈ ਪ੍ਰੋਗਰਾਮ ਬਣ ਰਿਹਾ ਜੀ?
ਤੁਹਾਨੂੰ ਜਲਦੀ ਦੱਸਦੇ ਹਾਂ ਜੀ।
ਸਿੱਧੂ ਸਾਹਿਬ, ਕਵਰਿੰਗ ਕੈਂਡੀਡੇਟ ਕਿਹੜਾ ਤੁਹਾਡਾ ਜੀ?
ਮੇਰਾ ਬੇਟਾ ਹੈ ਜੀ ਗੁਰਬਾਜ ਸਿੰਘ ਸਿੱਧੂ।
ਸਿੱਧੂ ਸਾਹਿਬ ਦੇਸ਼
ਇੱਕ ਮਿੰਟ, ਬੜਾ ਸਪੈਸ਼ਲ ਬੰਦਾ ਹੈ ਮਿਸਟਰ ਵਰਮਾ, ਇਹ ਕੁਐਸਚਨ ਪੁੱਛੇ।
ਮੈਂ ਕਿਹਾ ਵਿਜ਼ਨ ਆਪਣਾ ਦੱਸੋ ਕੀ ਹੈ ਜੀ?
ਮੈਂ ਤੁਹਾਨੂੰ ਦੱਸਦਾ ਨਾ ਕਿ ਇੱਕ ਅਸੀਂ ਰੋਡ ਮੈਪ ਤਿਆਰ ਕੀਤਾ ਹੈ।
ਉਹਦੇ ਵਿੱਚ ਕੀ ਕੁਛ ਹੈ ਇਹਦੇ 'ਚ?
ਉਹ ਤੁਹਾਨੂੰ ਬਹੁਤ ਜਲਦੀ ਫਿਰ ਇਕੱਠੇ ਹੋ ਜਾਵਾਂਗੇ। ਇਹ ਕਿਹੜਾ ਅਖੀਰ ਦੀ ਵਾਰ ਹੈ? ਇਹ ਤਾਂ ਹਲੇ ਦਫ਼ਤਰ ਦਾ ਉਦਘਾਟਨ ਹੋਇਆ, ਸ਼ੁਰੂਆਤ ਹੈ, ਹਲੇ ਤਾਂ ਕਈ ਵਾਰ ਇਕੱਠੇ ਹੋਵਾਂਗੇ।
ਸਿੱਧੂ ਸਾਹਿਬ,
ਤੁਸੀਂ ਫੀਲਡ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਹੋ, ਭਾਜਪਾ ਦੇ ਨਾਲ ਫੀਲਡ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਹੋ। ਹੁਣ ਤੁਸੀਂ ਇੱਥੇ ਵੀ ਇੱਕ ਦੂਜੇ ਦੇ ਸਾਹਮਣੇ ਹੋ।
ਕਿਵੇਂ?
ਦਫ਼ਤਰ ਸਾਹਮਣੇ ਹੈ ਜੀ।
ਸਾਹਮਣੇ ਦਫ਼ਤਰ ਹੈ, ਚੰਗੀ ਗੱਲ ਹੈ।
ਮਜ਼ਾ ਫੇਰ ਆਊਗਾ।
ਸਿੱਧੂ ਸਾਹਿਬ ਦੇਸ਼
ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਵੱਲੋਂ ਵੀ ਕਾਂਗਰਸ ਤੇ ਹੀ ਸਵਾਲ ਚੁੱਕੇ ਗਏ ਸੀ ਵੀ ਜਿਹੜੇ ਪਾਰਟੀਆਂ 'ਚੋਂ ਬਦਲ ਕੇ ਆਉਂਦੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ, ਜਿਹੜੇ ਪੱਕੇ ਰਹਿੰਦੇ ਉਹਨਾਂ ਨੂੰ ਨਹੀਂ ਦਿੱਤੀਆਂ ਜਾਂਦੀਆਂ।
ਹਾਂਜੀ।
ਸ਼ਮਸ਼ੇਰ ਸਿੰਘ ਦੁੱਲੋ ਸਾਬਕਾ ਪ੍ਰਧਾਨ, ਉਹਨਾਂ ਵੱਲੋਂ ਸਵਾਲ ਚੁੱਕੇ।
ਉਹ ਬੜੇ ਸਤਿਕਾਰਯੋਗ ਨੇ ਜੀ, ਉਹਨਾਂ ਦੇ ਜਿਹੜੇ ਆਪਦੇ ਵਿਚਾਰ ਨੇ, ਉਹਨਾਂ ਦੇ ਆਪਦੇ ਵਿਚਾਰ ਨੇ ਉਹ।
ਚਲੋ ਜੀ, ਚੱਲੀਏ।
ਚਲੋ ਉਹਨਾਂ ਦੇ ਵਿਚਾਰ।
ਸਿੱਧੂ ਸਾਹਿਬ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਹੈ ਕਿ ਰਾਹੁਲ ਗਾਂਧੀ ਦੀ ਜਗ੍ਹਾ ਭਾਰਤ 'ਚ ਨਹੀਂ, ਇਟਲੀ 'ਚ ਹੈ। ਕੀ ਕਹਿਣਾ ਚਾਹੋਗੇ?
ਉਹ ਜੀ ਜੋ ਮਰਜ਼ੀ ਕਹਿ ਦੇਣ ਜੀ, ਇੱਥੋਂ ਦਾ ਨਾਗਰਿਕ ਹੈ, ਇੱਥੇ ਇਲੈਕਸ਼ਨ ਲੜਦਾ ਹੈ, ਇੱਥੇ ਐਮਪੀ ਬਣਿਆ ਹੈ, ਸਾਡੇ ਮਾਨਯੋਗ ਲੀਡਰ ਨੇ। ਇਹ ਬੁਖਲਾਵਟ ਹੈ। ਮੈਂ ਦੱਸਾਂ, ਮੋਦੀ ਸਾਹਿਬ ਤੇ ਸ਼ਾਹ ਸਾਹਿਬ ਆ ਪਿਛਲੇ ਤਿੰਨ ਫੇਜ਼ ਹੋ ਗਏ ਨੇ, ਇਹਦੇ ਜੋ ਰਿਜ਼ਲਟ ਆਏ ਨੇ ਨਾ, ਇਹ ਤੋਂ ਮੈਨੂੰ ਲੱਗਦਾ ਬੀਜੇਪੀ ਵੀ ਗਈ।
ਬੀਜੇਪੀ ਦੀ ਉਹ ਪੋਜੀਸ਼ਨ ਨਹੀਂ ਰਹੀ।
ਉਹ ਤਾਂ ਕਹਿ ਰਹੇ ਜੀ 400 ਤੋਂ ਪਾਰ ਆ ਅਸੀਂ।
ਅਸੀਂ ਕਹਿ ਦਿੰਦੇ ਹਾਂ ਅਸੀਂ 400 ਤੋਂ ਪਾਰ ਹਾਂ। ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਹੈ, ਇਹ ਟੈਲੀਵਿਜ਼ਨਾਂ ਨੇ ਤੇ ਮੀਡੀਆ ਨੇ ਤੇ ਨਹੀਂ ਡਿਸਾਈਡ ਕਰਨਾ ਕਿ ਕੋਈ ਪਾਰਟੀ 400 ਤੋਂ ਪਾਰ ਹੋਊਗੀ ਜਾਂ 150 ਤੇ ਰਹਿ ਜੂਗੀ।
ਕੀ ਲੱਗਦਾ ਇੰਡੀਆ ਅਲਾਇੰਸ ਜਿੱਤ ਪ੍ਰਾਪਤ ਕਰੇਗਾ?
100%।
ਸਿੱਧੂ ਸਾਹਿਬ, ਤੁਸੀਂ ਹੁਣੇ ਕਿਹਾ ਕਿ ਪਾਸਟ ਛੱਡੋ, ਪਾਸਟ, ਤੁਸੀਂ ਕਿਹਾ ਪਾਸਟ ਛੱਡੋ, ਤੁਸੀਂ ਦੋ ਵਾਰੀ ਕਿਹਾ ਕਿ ਪਾਸਟ ਛੱਡੋ, ਲੇਕਿਨ ਲੋਕ ਤਾਂ ਤੁਹਾਡਾ ਪਾਸਟ ਦੇਖ ਕੇ ਤੁਹਾਨੂੰ ਵੋਟਾਂ ਪਾਉਣਗੇ ਨਾ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਲੋਕ ਜੀਤ ਮਹਿੰਦਰ ਸਿੱਧੂ ਨੂੰ ਵੋਟਾਂ ਪਾਉਣਗੇ, ਮੇਰੇ ਕੰਮ ਦੇਖ ਕੇ ਵੋਟਾਂ ਪਾਉਣਗੇ।
ਮੈਂ ਕੰਮ ਨਹੀਂ ਕਿਹਾ, ਮੈਂ ਕੰਮ ਤਾਂ ਕਿਹਾ ਹੀ ਨਹੀਂ।
ਸ਼ਖਸੀਅਤ ਕਾਹਦੇ ਨਾਲ ਬਣਦੀ? ਇੱਕ ਸੈਕਿੰਡ, ਸ਼ਖਸੀਅਤ ਕਾਹਦੇ ਨਾਲ ਬਣਦੀ?
ਮੈਂ ਕਦੇ ਵਰਡ ਕੰਮ ਯੂਜ਼ ਨਹੀਂ ਕੀਤਾ। ਮੈਂ ਕਿਹਾ ਮੇਰੀ ਜ਼ਬਾਨ, ਮੇਰੀ ਇੰਟੈਗ੍ਰਿਟੀ, ਮੇਰੀ ਓਨੈਸਟੀ, ਮੇਰਾ ਹਾਰਡ ਵਰਕ, ਮੇਰੀ ਦਿਲਚਸਪੀ ਕੰਮ ਕਰਾਉਣ ਦੀ, ਇਸ ਦੀ ਛਵੀ ਨੂੰ ਮੈਨੂੰ ਤੇ ਕਾਂਗਰਸ ਦੀ ਜੋ ਪੈਟ ਵੋਟ ਹੈ, ਕੋਰ ਵੋਟ ਹੈ, ਉਹ ਇਕੱਠੀ ਕਰਕੇ ਅਸੀਂ ਕਾਮਯਾਬ ਹੋਵਾਂਗੇ। ਕੰਮ ਨਹੀਂ ਕਿਹਾ ਮੈਂ।
ਸਰ, ਤੁਹਾਡੀ ਜ਼ੁਬਾਨ
ਸਿੱਧੂ ਸਾਹਿਬ, ਜੇ ਗੱਲ ਕਰੀਏ ਮੌਜੂਦਾ ਰਾਜਨੀਤਿਕ ਹਾਲਾਤਾਂ ਦੇ, ਲੋਕ ਮੁੱਦੇ ਵਿਸਾਰ ਕੇ ਨਿੱਜੀ ਹਮਲੇ ਕੀਤੇ ਜਾ ਰਹੇ ਨੇ, ਤੁਹਾਨੂੰ ਲੱਗਦਾ ਰਾਜਨੀਤੀ ਨਿਗਾਰ ਨਹੀਂ ਆ ਰਿਹਾ ਦਿਨੋਂ ਦਿਨ?
ਮੈਨੂੰ ਦੱਸੋ, ਮੈਂ ਕਿਸੇ ਦੇ ਨਿੱਜੀ ਹਮਲਾ ਕੀਤਾ ਹੋਵੇ?
ਕਿਉਂਕਿ ਸਵਾਲ ਜਿਹੜੇ ਹੋ ਰਹੇ ਨੇ ਇੱਕ ਦੂਜੇ ਦੇ ਨਿੱਜੀ ਹੋ ਰਹੇ ਨੇ।
ਜਿਹੜਾ ਕੋਈ ਕਰ ਰਿਹਾ, ਤੁਸੀਂ ਉਹਨੂੰ ਸਵਾਲ ਪੁੱਛੋ। ਜੀਤ ਮਹਿੰਦਰ ਨੇ ਹਲੇ ਤੱਕ ਕਿਸੇ ਵੀ ਵਿਰੋਧੀ ਪਾਰਟੀ ਦੇ ਜਿਹੜਾ ਵੀ ਕੋਈ ਉਮੀਦਵਾਰ ਹੈ, ਕੋਈ ਨਿੱਜੀ ਹਮਲਾ ਨਹੀਂ ਕੀਤਾ। ਅਸੀਂ ਬਲੀਵ ਹੀ ਨਹੀਂ ਕਰਦੇ ਨਿੱਜੀ ਹਮਲਾ ਕੀ ਕਰੋਗੇ ਤੁਸੀਂ? ਜਦੋਂ ਉਹ ਤਾਂ ਗਈ, ਉਹ ਤੇ ਕੀ ਹਮਲਾ ਕਰੋਗੇ? ਸੋ ਇਸ ਕਰਕੇ ਜਿਹੜੀ ਚੀਜ਼ ਹੈ, ਇਲੈਕਸ਼ਨ ਮੁੱਦੇ ਤੇ ਲੜੀ।
ਧੰਨਵਾਦ ਜੀ, ਧੰਨਵਾਦ। ਮਿਲਦੇ ਹਾਂ ਜੀ ਫਿਰ ਦੁਬਾਰਾ।
ਓਕੇ ਜੀ, ਬਹੁਤ ਬਹੁਤ।
ਅੱਜ ਦਾ ਜਿਹੜਾ ਵਰਕਰਾਂ ਦਾ ਇਕੱਠ ਤੇ ਉਹਨਾਂ ਦਾ ਜੋਸ਼ ਇਸ ਗੱਲ ਦਾ ਸਬੂਤ ਆ ਕਿ ਇੱਕ ਅੱਜ ਦਾ ਜਿਹੜਾ ਇਕੱਠ ਹੈ ਕਾਂਗਰਸ ਪਾਰਟੀ ਦੇ ਕੈਂਡੀਡੇਟ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ ਦੇ ਦਫ਼ਤਰ ਦੇ ਉਦਘਾਟਨ ਸਮੇਂ, ਇਹ ਇਸ ਚੀਜ਼ ਦਾ ਸਬੂਤ ਹੈ ਕਿ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ ਚੋਣ ਜਿੱਤ ਚੁੱਕੇ ਨੇ।
ਹਾਂਜੀ।
ਅਕਾਲੀ ਦਲ ਦੀ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ, ਉਹ ਤਾਂ ਮੈਦਾਨ ਛੱਡ ਕੇ ਭੱਜ ਚੁੱਕੀ ਹੈ ਤੇ ਬੀਜੇਪੀ ਵਾਲਿਆਂ ਨੇ ਛੱਡ ਕੇ ਭੱਜ ਜਾਣਾ ਹੈ ਤੇ ਜਿਹੜੀ ਆਮ ਆਦਮੀ ਪਾਰਟੀ, ਉਹ ਪਹਿਲਾਂ ਹੀ ਸਾਡੇ ਮੁਕਾਬਲੇ 'ਚ ਨਹੀਂ ਹੈ। ਅਸੀਂ ਇਸ ਕਰਕੇ ਅੱਜ ਚੋਣ ਜਿੱਤ ਚੁੱਕੇ ਹਾਂ। 1 ਤਰੀਕ ਨੂੰ ਇੱਕ ਇੱਕ ਵੋਟ, ਜਿਹੜਾ ਲੋਕਾਂ ਦਾ ਪਿਆਰ ਸਾਨੂੰ ਮਿਲ ਰਿਹਾ, ਉਹ ਸਾਨੂੰ ਦਿਸ ਰਿਹਾ ਹੈ ਕਿ 1 ਤਰੀਕ ਨੂੰ ਅਸੀਂ ਇਹ ਕਾਂਗਰਸ ਪਾਰਟੀ ਭਾਰੀ ਬਹੁਮਤ ਦੇ ਨਾਲ ਜੀਤ ਮਹਿੰਦਰ ਸਿੱਧੂ ਸਾਹਿਬ ਇੱਥੋਂ ਜਿੱਤ ਪ੍ਰਾਪਤ ਕਰਨਗੇ।